ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel S K voice tips ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਅੜਚਣਾਂ ਆ ਰਹੀਆਂ ਹਨ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਪੂਰਨਮਾਸ਼ੀ ਦੇ ਦਿਨ ਪੁਰਾਣੇ ਝਾੜੂ ਦਾ ਇਹ ਉਪਾਅ ਕਰ ਲੈਣਾ ਹੈ, ਤਾਂ ਵੇਖਿਓ ਰਿਸ਼ਤਾ ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦੇਣਾ ਤਾਂ ਕਿ ਤੁਹਾਡੇ ਬੱਚੇ ਦੀ ਇਸ ਪਰੇਸ਼ਾਨੀ ਦਾ ਹੱਲ ਹਮੇਸ਼ਾ ਲਈ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਅੜਚਣਾਂ ਆ ਰਹੀਆਂ ਹਨ ਜਾਂ ਵਿਆਹ ਲਈ ਰਿਸ਼ਤੇ ਨਹੀਂ ਆ ਰਹੇ, ਤੁਹਾਨੂੰ ਆਪਣੇ ਪਰਿਵਾਰ ਲਈ ਵਧੀਆ ਜਵਾਈ ਜਾਂ ਨੂੰਹ ਦਾ ਇੰਤਜ਼ਾਰ ਹੈ। ਰਿਸ਼ਤੇ ਆਉਂਦੇ ਹਨ, ਗੱਲ ਚੱਲਦੀ ਹੈ, ਪਰ ਆਖਿਰ ਦੇ ਵਿੱਚ ਹਾਂ ਨਹੀਂ ਹੁੰਦੀ, ਤਾਂ ਅੱਜ ਦੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਹੈ। ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇੱਕ ਅਜਿਹਾ ਚਮਤਕਾਰੀ ਉਪਾਅ ਦੱਸਣ ਵਾਲੀ ਹਾਂ, ਜਿਸ ਨੂੰ ਕਰਦਿਆਂ ਹੀ ਘਰ ਦੇ ਵਿੱਚ ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ। ਜਲਦੀ ਤੋਂ ਜਲਦੀ ਤੁਹਾਡੇ ਘਰ ਸ਼ਹਿਨਾਈਆਂ ਵੱਜਣਗੀਆਂ। ਜੇਕਰ ਤੁਹਾਡੇ ਬੱਚੇ ਦੀ ਉਮਰ ਪੱਚੀ ਤੋਂ ਤੀਹ ਸਾਲ ਦੀ ਹੋ ਗਈ ਹੈ, ਫਿਰ ਵੀ ਲਗਾਤਾਰ ਵਿਆਹ ਵਿੱਚ ਦੇਰੀ ਹੋ ਰਹੀ ਹੈ, ਇਸ ਦਾ ਮਤਲਬ ਹੈ ਕਿ ਕੁੰਡਲੀ ਵਿੱਚ ਕੋਈ ਨਾ ਕੋਈ ਦੋਸ਼ ਤਾਂ ਜ਼ਰੂਰ ਹੈ। ਜੇ ਕੁੰਡਲੀ ਠੀਕ ਹੁੰਦੀ ਹੈ ਤਾਂ ਬਾਕੀ ਬੱਚਿਆਂ ਦੇ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ ਬਾਈ ਚੌਵੀ ਸਾਲ ਤੱਕ ਹੋ ਚੁੱਕਾ ਹੁੰਦਾ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਕੁੰਡਲੀ ਦੋਸ਼ ਦੇ ਨਿਵਾਰਨ ਦੇ ਲਈ ਇੱਕ ਨਵਾਂ ਬਹੁਤ ਹੀ ਆਸਾਨ ਤੇ ਸਸਤਾ ਜਿਹਾ ਉਪਾਅ ਲੈ ਕੇ ਆਏ ਹਾਂ, ਜੋ ਕਿ ਸਿਰਫ ਇੱਕ ਦਿਨ ਹੀ ਕਰਨਾ ਹੋਵੇਗਾ। ਤੁਹਾਡੇ ਘਰ ਵਿੱਚ ਸ਼ਹਿਨਾਈਆਂ ਵੱਜਣਗੀਆਂ। ਇਹ ਉਪਾਅ ਕੌਣ ਕਰੇਗਾ? ਤਾਂ ਬੱਚਾ ਇਸ ਉਪਾਅ ਨੂੰ ਖੁਦ ਵੀ ਕਰ ਲਵੇ ਤਾਂ ਬਹੁਤ ਚੰਗਾ ਹੋਵੇਗਾ, ਪਰ ਜੇਕਰ ਬੱਚਾ ਖੁਦ ਨਹੀਂ ਕਰ ਸਕਦਾ ਤਾਂ ਮਾਤਾ ਪਿਤਾ ਜਾਂ ਫਿਰ ਪਰਿਵਾਰ ਵਿੱਚ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਜੇਕਰ ਤੁਹਾਡਾ ਬੱਚਾ ਘਰੋਂ ਬਾਹਰ ਰਹਿੰਦਾ ਹੈ, ਕਿਸੇ ਕਾਮਯਾਬ ਜਾਂ ਕਿਸੇ ਮਕਾਮ ਤੇ ਪੜ੍ਹਾਈ ਕਰਨ ਲਈ ਪਹੁੰਚਿਆ ਹੋਇਆ ਹੈ, ਕਿਤੇ ਦੂਰ ਰਹਿੰਦਾ ਹੈ, ਉਸ ਦੇ ਲਈ ਵੀਡੀਓ ਦੇ ਵਿੱਚ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਜਾਵੇਗਾ। ਚਿੰਤਾ ਨਾ ਕਰੋ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਉਪਾਅ ਨੂੰ ਕਰਨ ਦੇ ਵਿੱਚ ਕੇਵਲ ਇੱਕ ਝਾੜੂ ਦਾ ਪ੍ਰਯੋਗ ਹੋਣਾ ਹੈ, ਉਹ ਵੀ ਝਾੜੂ ਜਿਹੜਾ ਹੈ ਪੁਰਾਣਾ ਹੋਣਾ ਚਾਹੀਦਾ ਹੈ, ਜੋ ਤੁਸੀਂ ਆਪਣੇ ਘਰ ਵਿੱਚ ਰੋਜ਼ਾਨਾ ਵਰਤ ਰਹੇ ਹੋ, ਜੋ ਕਾਫੀ ਹੋ ਗਿਆ ਹੈ ਪੁਰਾਣਾ, ਸੁੱਟਣ ਵਾਲਾ ਹੋ ਗਿਆ ਹੈ। ਉਸੇ ਹੀ ਝਾੜੂ ਦੇ ਨਾਲ ਤੁਹਾਨੂੰ ਅੱਜ ਦਾ ਉਪਾਅ ਕਰਨਾ ਹੋਵੇਗਾ। ਇੱਕ ਗੱਲ ਹੋਰ ਹੈ ਕਿ ਇੱਕ ਫੁੱਲ ਝਾੜੂ ਨਹੀਂ ਹੋਣਾ ਚਾਹੀਦਾ, ਬਲਕਿ ਤੀਲੀਆਂ ਵਾਲਾ ਜਾਂ ਬਾਂਸ ਵਾਲਾ ਝਾੜੂ ਹੀ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਝਾੜੂ ਹੀ ਕਿਉਂ ਲਿਆ ਜਾਵੇਗਾ। ਇਹ ਇੱਕ ਮਾਨਤਾ ਦੇ ਅਨੁਸਾਰ ਝਾੜੂ ਮਾਤਾ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ।
ਕੁਝ ਲੋਕ ਮਾਤਾ ਲਕਸ਼ਮੀ ਜੀ ਦੀ ਪੂਜਾ ਦੇ ਦਿਨ ਨਵਾਂ ਝਾੜੂ ਘਰ ਵਿੱਚ ਲੈ ਕੇ ਆਉਂਦੇ ਹਨ, ਤਾਂ ਤੁਹਾਨੂੰ ਪੁਰਾਣਾ ਝਾੜੂ ਹੀ ਲੈਣਾ ਹੈ, ਬਾਂਸ ਵਾਲਾ ਝਾੜੂ ਲੈਣਾ ਹੈ।
ਕੁਝ ਲੋਕ ਮਾਤਾ ਲਕਸ਼ਮੀ ਜੀ ਦੀ ਪੂਜਾ ਦੇ ਦਿਨ ਨਵਾਂ ਝਾੜੂ ਘਰ ਵਿੱਚ ਲੈ ਕੇ ਆਉਂਦੇ ਹਨ, ਤਾਂ ਤੁਹਾਨੂੰ ਪੁਰਾਣਾ ਝਾੜੂ ਹੀ ਲੈਣਾ ਹੈ, ਬਾਂਸ ਵਾਲਾ ਝਾੜੂ ਲੈਣਾ ਹੈ।
ਪੁਰਾਣਾ ਝਾੜੂ ਕਿਸ ਦਿਨ ਇਸ ਉਪਾਅ ਦੇ ਲਈ ਵਰਤਣਾ ਹੈ?
ਪੁਰਾਣਾ ਝਾੜੂ ਕਿਸ ਦਿਨ ਇਸ ਉਪਾਅ ਦੇ ਲਈ ਵਰਤਣਾ ਹੈ?
ਤੁਹਾਨੂੰ ਇਸ ਉਪਾਅ ਨੂੰ ਕਿਸੇ ਵੀ ਵੀਰਵਾਰ ਦੇ ਦਿਨ ਕਰਨਾ ਹੈ।
ਤੁਹਾਨੂੰ ਇਸ ਉਪਾਅ ਨੂੰ ਕਿਸੇ ਵੀ ਵੀਰਵਾਰ ਦੇ ਦਿਨ ਕਰਨਾ ਹੈ।
ਕ੍ਰਿਸ਼ਨ ਪੱਖ ਦਾ ਵੀਰਵਾਰ ਹੋਵੇ ਜਾਂ ਸ਼ੁਕਲ ਪੱਖ ਦਾ, ਕੋਈ ਵੀ ਵੀਰਵਾਰ ਹੋਵੇ, ਲੜਕੇ ਜਾਂ ਲੜਕੀ ਦੇ ਲਈ ਕੋਈ ਅਲੱਗ ਤਰੀਕਾ ਨਹੀਂ ਹੈ, ਥੋੜ੍ਹਾ ਬਹੁਤ ਫਰਕ ਹੋ ਸਕਦਾ ਹੈ ਉਪਾਅ ਨੂੰ ਕਰਨ ਦਾ।
ਕ੍ਰਿਸ਼ਨ ਪੱਖ ਦਾ ਵੀਰਵਾਰ ਹੋਵੇ ਜਾਂ ਸ਼ੁਕਲ ਪੱਖ ਦਾ, ਕੋਈ ਵੀ ਵੀਰਵਾਰ ਹੋਵੇ, ਲੜਕੇ ਜਾਂ ਲੜਕੀ ਦੇ ਲਈ ਕੋਈ ਅਲੱਗ ਤਰੀਕਾ ਨਹੀਂ ਹੈ, ਥੋੜ੍ਹਾ ਬਹੁਤ ਫਰਕ ਹੋ ਸਕਦਾ ਹੈ ਉਪਾਅ ਨੂੰ ਕਰਨ ਦਾ।
ਇਸ ਲਈ ਕਿਉਂਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੜੀਆਂ ਦੇ ਵਿਆਹ ਦਾ ਕਾਰਕ ਗ੍ਰਹਿ ਗੁਰੂ ਹੁੰਦਾ ਹੈ।
ਇਸ ਲਈ ਕਿਉਂਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੜੀਆਂ ਦੇ ਵਿਆਹ ਦਾ ਕਾਰਕ ਗ੍ਰਹਿ ਗੁਰੂ ਹੁੰਦਾ ਹੈ।
ਗੁਰੂ ਗ੍ਰਹਿ ਨੂੰ ਹਲਦੀ ਦੇ ਨਾਲ ਬਲ ਮਿਲਦਾ ਹੈ।
ਗੁਰੂ ਗ੍ਰਹਿ ਨੂੰ ਹਲਦੀ ਦੇ ਨਾਲ ਬਲ ਮਿਲਦਾ ਹੈ।
ਇਸੇ ਤਰ੍ਹਾਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਲੜਕੇ ਦੇ ਵਿਆਹ ਦਾ ਕਾਰਕ ਗ੍ਰਹਿ ਸ਼ੁੱਕਰ ਹੁੰਦਾ ਹੈ।
ਇਸੇ ਤਰ੍ਹਾਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਲੜਕੇ ਦੇ ਵਿਆਹ ਦਾ ਕਾਰਕ ਗ੍ਰਹਿ ਸ਼ੁੱਕਰ ਹੁੰਦਾ ਹੈ।
ਦਹੀਂ ਦੇ ਪ੍ਰਯੋਗ ਨਾਲ ਜਾਂ ਇਤਰ ਦੇ ਪ੍ਰਯੋਗ ਨਾਲ ਸ਼ੁਰੂ ਹੁੰਦਾ ਹੈ ਤੇ ਉਸ ਨੂੰ ਬਲ ਮਿਲਦਾ ਹੈ।
ਦਹੀਂ ਦੇ ਪ੍ਰਯੋਗ ਨਾਲ ਜਾਂ ਇਤਰ ਦੇ ਪ੍ਰਯੋਗ ਨਾਲ ਸ਼ੁਰੂ ਹੁੰਦਾ ਹੈ ਤੇ ਉਸਨੂੰ ਬਲ ਮਿਲਦਾ ਹੈ।
ਤਾਂ ਤੁਸੀਂ ਅੱਜ ਦਾ ਹੀ ਇਹ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤਾਂ ਤੁਸੀਂ ਅੱਜ ਦਾ ਹੀ ਇਹ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕੁੜੀ ਦੇ ਵਿਆਹ ਦੇ ਲਈ ਉਪਾਅ ਕਿਵੇਂ ਕਰਨਾ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਕੁੜੀ ਦੇ ਵਿਆਹ ਦੇ ਲਈ ਉਪਾਅ ਕਿਵੇਂ ਕਰਨਾ ਹੈ।
ਜੇਕਰ ਤੁਸੀਂ ਇਹ ਉਪਾਅ ਕੁੜੀ ਦੇ ਵਿਆਹ ਲਈ ਕਰ ਰਹੇ ਹੋ ਤਾਂ ਵੀਰਵਾਰ ਦੀ ਸ਼ਾਮ ਨੂੰ ਝਾੜੂ ਨੂੰ ਘਰ ਦੀ ਈਸਟ ਦਿਸ਼ਾ ਵਿੱਚ ਰੱਖਣਾ ਹੈ।
ਜੇਕਰ ਤੁਸੀਂ ਇਹ ਉਪਾਅ ਕੁੜੀ ਦੇ ਵਿਆਹ ਲਈ ਕਰ ਰਹੇ ਹੋ ਤਾਂ ਵੀਰਵਾਰ ਦੀ ਸ਼ਾਮ ਨੂੰ ਝਾੜੂ ਨੂੰ ਘਰ ਦੀ ਈਸਟ ਦਿਸ਼ਾ ਵਿੱਚ ਰੱਖਣਾ ਹੈ।
ਈਸਟ ਦਿਸ਼ਾ ਤਾਂ ਤੁਸੀਂ ਸਮਝਦੇ ਹੀ ਹੋਵੋਗੇ, ਜਿਸ ਦਿਸ਼ਾ ਵਿੱਚ ਸਵੇਰੇ ਸੂਰਜ ਦੇਵਤਾ ਨਿਕਲਦੇ ਹਨ, ਉਦੇ ਹੁੰਦੇ ਹਨ।
ਈਸਟ ਦਿਸ਼ਾ ਤਾਂ ਤੁਸੀਂ ਸਮਝਦੇ ਹੀ ਹੋਵੋਗੇ, ਜਿਸ ਦਿਸ਼ਾ ਵਿੱਚ ਸਵੇਰੇ ਸੂਰਜ ਦੇਵਤਾ ਨਿਕਲਦੇ ਹਨ, ਉਦੇ ਹੁੰਦੇ ਹਨ।
ਘਰ ਦਾ ਕੋਈ ਵੀ ਮੈਂਬਰ ਪੂਰਬ ਦਿਸ਼ਾ ਦਾ ਕੋਨਾ ਹੋਵੇ, ਉੱਥੇ ਤੁਸੀਂ ਇਸ ਝਾੜੂ ਨੂੰ ਰਾਤ ਨੂੰ ਰੱਖਣਾ ਹੈ।
ਘਰ ਦਾ ਕੋਈ ਵੀ ਮੈਂਬਰ ਪੂਰਬ ਦਿਸ਼ਾ ਦਾ ਕੋਨਾ ਹੋਵੇ, ਉੱਥੇ ਤੁਸੀਂ ਇਸ ਝਾੜੂ ਨੂੰ ਰਾਤ ਨੂੰ ਰੱਖਣਾ ਹੈ।
ਸਭ ਤੋਂ ਪਹਿਲਾਂ ਇੱਕ ਚਮਚਾ ਹਲਦੀ ਨੂੰ ਤਿੰਨ ਚਾਰ ਚਮਚ ਪਾਣੀ ਵਿੱਚ ਮਿਲਾ ਕੇ ਘੋਲ ਤਿਆਰ ਕਰ ਲੈਣਾ ਹੈ।
ਸਭ ਤੋਂ ਪਹਿਲਾਂ ਇੱਕ ਚਮਚਾ ਹਲਦੀ ਨੂੰ ਤਿੰਨ ਚਾਰ ਚਮਚ ਪਾਣੀ ਵਿੱਚ ਮਿਲਾ ਕੇ ਘੋਲ ਤਿਆਰ ਕਰ ਲੈਣਾ ਹੈ।
ਜ਼ਿਆਦਾ ਗਾੜ੍ਹਾ ਘੋਲ ਨਹੀਂ ਹੋਣਾ ਚਾਹੀਦਾ।
ਜ਼ਿਆਦਾ ਗਾੜ੍ਹਾ ਘੋਲ ਨਹੀਂ ਹੋਣਾ ਚਾਹੀਦਾ।
ਫਿਰ ਇਸ ਘੋਲ ਦੇ ਕੁਝ ਛਿੱਟੇ ਤੁਸੀਂ ਉਸ ਝਾੜੂ ਦੇ ਉੱਪਰ ਲਗਾਉਣੇ ਹਨ।
ਫਿਰ ਇਸ ਘੋਲ ਦੇ ਕੁਝ ਛਿੱਟੇ ਤੁਸੀਂ ਉਸ ਝਾੜੂ ਦੇ ਉੱਪਰ ਲਗਾਉਣੇ ਹਨ।
ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਨੂੰ ਯਾਦ ਕਰਨਾ ਹੈ।
ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਨੂੰ ਯਾਦ ਕਰਨਾ ਹੈ।
ਆਪਣੀ ਮਨੋਕਾਮਨਾ ਮਨ ਹੀ ਮਨ ਦੁਹਰਾਉਣੀ ਹੈ।
ਆਪਣੀ ਮਨੋਕਾਮਨਾ ਮਨ ਹੀ ਮਨ ਦੁਹਰਾਉਣੀ ਹੈ।
ਵਿਸ਼ਨੂੰ ਜੀ ਨੂੰ ਬੋਲ ਦਿਓ, ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ, ਸਾਡੀ ਬੇਟੀ ਇੱਥੇ, ਤੁਹਾਨੂੰ ਬੇਟੀ ਦਾ ਨਾਮ ਵੀ ਬੋਲਣਾ ਹੋਵੇਗਾ ਕਿ ਸਾਡੀ ਬੇਟੀ ਦਾ ਆਹ ਨਾਮ ਹੈ, ਵਿਆਹ ਦਾ ਯੋਗ ਜਲਦੀ ਬਣਾਓ।
ਵਿਸ਼ਨੂੰ ਜੀ ਨੂੰ ਬੋਲ ਦਿਓ, ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ, ਸਾਡੀ ਬੇਟੀ ਇੱਥੇ, ਤੁਹਾਨੂੰ ਬੇਟੀ ਦਾ ਨਾਮ ਵੀ ਬੋਲਣਾ ਹੋਵੇਗਾ ਕਿ ਸਾਡੀ ਬੇਟੀ ਦਾ ਆਹ ਨਾਮ ਹੈ, ਵਿਆਹ ਦਾ ਯੋਗ ਜਲਦੀ ਬਣਾਓ।
ਤਾਂ ਸੰਗਤ ਜੀ, ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਵਿਸ਼ਨੂੰ ਜੀ ਨੂੰ, ਮਾਤਾ ਲਕਸ਼ਮੀ ਜੀ ਨੂੰ ਪ੍ਰਣਾਮ ਕਰ ਰਹੇ ਹੋ।
ਤਾਂ ਸੰਗਤ ਜੀ, ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਵਿਸ਼ਨੂੰ ਜੀ ਨੂੰ, ਮਾਤਾ ਲਕਸ਼ਮੀ ਜੀ ਨੂੰ ਪ੍ਰਣਾਮ ਕਰ ਰਹੇ ਹੋ।
ਮੁੰਡੇ ਦੇ ਵਿਆਹ ਲਈ ਉਪਾਅ ਕਰਨਾ ਹੈ ਤਾਂ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਲੜਕੇ ਦੇ ਲਈ ਜਾਂ ਆਪਣੇ ਬੇਟੇ ਦੇ ਲਈ ਕਹਿ ਲਓ ਕਿ ਇਸ ਨੂੰ ਉਪਾਅ ਨੂੰ ਕਰਨਾ ਹੈ, ਇਸ ਝਾੜੂ ਨੂੰ ਵੀਰਵਾਰ ਨੂੰ ਸ਼ਾਮ ਈਸਟ ਦਿਸ਼ਾ ਵਿੱਚ ਰੱਖਣਾ ਹੈ।
ਮੁੰਡੇ ਦੇ ਵਿਆਹ ਲਈ ਉਪਾਅ ਕਰਨਾ ਹੈ ਤਾਂ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਲੜਕੇ ਦੇ ਲਈ ਜਾਂ ਆਪਣੇ ਬੇਟੇ ਦੇ ਲਈ ਕਹਿ ਲਓ ਕਿ ਇਸ ਨੂੰ ਉਪਾਅ ਨੂੰ ਕਰਨਾ ਹੈ, ਇਸ ਝਾੜੂ ਨੂੰ ਵੀਰਵਾਰ ਨੂੰ ਸ਼ਾਮ ਈਸਟ ਦਿਸ਼ਾ ਵਿੱਚ ਰੱਖਣਾ ਹੈ।
ਇਸ ਦੇ ਉੱਪਰ ਤੁਸੀਂ ਦਹੀਂ ਦੇ ਛੱਟੇ ਲਗਾਉਣੇ ਹਨ।
ਇਸ ਦੇ ਉੱਪਰ ਤੁਸੀਂ ਦਹੀਂ ਦੇ ਛਿੱਟੇ ਲਗਾਉਣੇ ਹਨ।
ਜੇਕਰ ਦਹੀਂ ਨਾ ਹੋਵੇ, ਤੁਸੀਂ ਕਿਸੇ ਵੀ ਖੁਸ਼ਬੂ ਵਾਲੇ ਇਤਰ ਨੂੰ ਲੈ ਸਕਦੇ ਹੋ, ਉਸ ਦੇ ਛਿੱਟੇ ਝਾੜੂ ਨੂੰ ਲਗਾ ਸਕਦੇ ਹੋ।
ਜੇਕਰ ਦਹੀਂ ਨਾ ਹੋਵੇ, ਤੁਸੀਂ ਕਿਸੇ ਵੀ ਖੁਸ਼ਬੂ ਵਾਲੇ ਇਤਰ ਨੂੰ ਲੈ ਸਕਦੇ ਹੋ, ਉਸ ਦੇ ਛਿੱਟੇ ਝਾੜੂ ਨੂੰ ਲਗਾ ਸਕਦੇ ਹੋ।
ਨਾਲ ਹੀ ਝਾੜੂ ਤੇ ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਭਗਵਾਨ ਵਿਸ਼ਨੂੰ ਜੀ ਨੂੰ ਯਾਦ ਕਰਨਾ ਹੈ।
ਨਾਲ ਹੀ ਝਾੜੂ ਤੇ ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਭਗਵਾਨ ਵਿਸ਼ਨੂੰ ਜੀ ਨੂੰ ਯਾਦ ਕਰਨਾ ਹੈ।
ਆਪਣੀ ਮਨੋਕਾਮਨਾ ਨੂੰ ਬੋਲਦੇ ਹੋਏ ਵਿਸ਼ਨੂੰ ਜੀ ਨੂੰ ਬੋਲਦੇ ਹੋ, ਝਾੜੂ ਨੂੰ ਪ੍ਰਣਾਮ ਕਰਦਿਆਂ ਹੋਇਆਂ, ਵਿਸ਼ਨੂੰ ਦਾ ਧਿਆਨ ਧਰਦਿਆਂ ਹੋਇਆਂ ਪ੍ਰਾਰਥਨਾ ਕਰੋ, ਅਰਦਾਸ ਬੇਨਤੀ ਕਰੋ ਕਿ ਸਾਡਾ ਬੇਟਾ ਹੈ, ਉਸ ਦਾ ਨਾਮ ਇਹ ਵਾਲਾ ਹੈ, ਵਿਆਹ ਦਾ ਯੋਗ ਜਲਦ ਹੀ ਬਣ ਜਾਵੇ।
ਆਪਣੀ ਮਨੋਕਾਮਨਾ ਨੂੰ ਬੋਲਦੇ ਹੋਏ ਵਿਸ਼ਨੂੰ ਜੀ ਨੂੰ ਬੋਲਦੇ ਹੋ, ਝਾੜੂ ਨੂੰ ਪ੍ਰਣਾਮ ਕਰਦਿਆਂ ਹੋਇਆਂ, ਵਿਸ਼ਨੂੰ ਦਾ ਧਿਆਨ ਧਰਦਿਆਂ ਹੋਇਆਂ ਪ੍ਰਾਰਥਨਾ ਕਰੋ, ਅਰਦਾਸ ਬੇਨਤੀ ਕਰੋ ਕਿ ਸਾਡਾ ਬੇਟਾ ਹੈ, ਉਸ ਦਾ ਨਾਮ ਇਹ ਵਾਲਾ ਹੈ, ਵਿਆਹ ਦਾ ਯੋਗ ਜਲਦ ਹੀ ਬਣ ਜਾਵੇ।
ਇੱਥੇ ਲੜਕੇ ਲਈ ਵੀ ਇਸ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਲਕਸ਼ਮੀ ਜੀ ਨੂੰ ਤੇ ਵਿਸ਼ਨੂੰ ਜੀ ਨੂੰ ਪ੍ਰਣਾਮ ਕਰ ਰਹੇ ਹੋ।
ਇੱਥੇ ਲੜਕੇ ਲਈ ਵੀ ਇਸ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਲਕਸ਼ਮੀ ਜੀ ਨੂੰ ਤੇ ਵਿਸ਼ਨੂੰ ਜੀ ਨੂੰ ਪ੍ਰਣਾਮ ਕਰ ਰਹੇ ਫਿਰ ਉਸ ਤੋਂ ਬਾਅਦ ਦੂਜੇ ਦਿਨ ਸਵੇਰ ਦਾ ਕੰਮ ਹੈ ਕਿ ਝਾੜੂ ਨੂੰ ਇੱਕ ਪਾਸੇ ਪੂਰਬ ਦਿਸ਼ਾ ਦੇ ਵਿੱਚ ਕਿਤੇ ਵੀ ਇੱਕ ਦੀਵਾਰ ਦੇ ਨਾਲ ਤੁਸੀਂ ਰੱਖ ਸਕਦੇ ਹੋ।
ਫਿਰ ਉਸ ਤੋਂ ਬਾਅਦ ਦੂਜੇ ਦਿਨ ਸਵੇਰ ਦਾ ਕੰਮ ਹੈ ਕਿ ਝਾੜੂ ਨੂੰ ਇੱਕ ਪਾਸੇ ਪੂਰਬ ਦਿਸ਼ਾ ਦੇ ਵਿੱਚ ਕਿਤੇ ਵੀ ਇੱਕ ਦੀਵਾਰ ਦੇ ਨਾਲ ਤੁਸੀਂ ਰੱਖ ਸਕਦੇ ਹੋ। ਇਹ ਸਾਰੇ ਕੰਮ ਤੁਹਾਨੂੰ ਵੀਰਵਾਰ ਦੀ ਸ਼ਾਮ ਨੂੰ ਸੌਣ ਤੋਂ ਜਸਟ ਪਹਿਲਾਂ ਕਰਨੇ ਚਾਹੀਦੇ ਹਨ।
ਇਹ ਸਾਰੇ ਕੰਮ ਤੁਹਾਨੂੰ ਵੀਰਵਾਰ ਦੀ ਸ਼ਾਮ ਨੂੰ ਸੌਣ ਤੋਂ ਜਸਟ ਪਹਿਲਾਂ ਕਰਨੇ ਚਾਹੀਦੇ ਹਨ।
ਅਗਲੇ ਦਿਨ ਸਵੇਰੇ ਹੋ ਕੇ ਸੂਰਜ ਉਦੇ ਹੋਣ ਤੋਂ ਪਹਿਲਾਂ ਉੱਠਣਾ ਹੈ।
ਅਗਲੇ ਦਿਨ ਸਵੇਰੇ ਹੋ ਕੇ ਸੂਰਜ ਉਦੇ ਹੋਣ ਤੋਂ ਪਹਿਲਾਂ ਉੱਠਣਾ ਹੈ।
ਉੱਠਦਿਆਂ ਹੀ ਜਾ ਕੇ ਫਿਰ ਝਾੜੂ ਨੂੰ ਪ੍ਰਣਾਮ ਕਰਨਾ ਹੈ।
ਉੱਠਦਿਆਂ ਹੀ ਜਾ ਕੇ ਫਿਰ ਝਾੜੂ ਨੂੰ ਪ੍ਰਣਾਮ ਕਰਨਾ ਹੈ।
ਜੇਕਰ ਕੁੜੀ ਲਈ ਉਪਾਅ ਕਰ ਰਹੇ ਹੋ ਤਾਂ ਵਿਸ਼ਨੂੰ ਜੀ ਦਾ ਧਿਆਨ ਕਰੋ ਤੇ ਜੇ ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦੇਣੀ ਹੈ।
ਜੇਕਰ ਕੁੜੀ ਲਈ ਉਪਾਅ ਕਰ ਰਹੇ ਹੋ ਤਾਂ ਵਿਸ਼ਨੂੰ ਜੀ ਦਾ ਧਿਆਨ ਕਰੋ ਤੇ ਜੇ ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦੇਣੀ ਹੈ।
ਤੇ ਜੇਕਰ ਇਹ ਉਪਾਅ ਤੁਸੀਂ ਮੁੰਡੇ ਲਈ ਕਰ ਰਹੇ ਹੋ ਤਾਂ ਸ਼ੁੱਕਰ ਦੇਵ ਦਾ ਧਿਆਨ ਧਰੋ, ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦਿਓ, ਕਿਉਂਕਿ ਸ਼ੁੱਕਰ ਮੁੰਡਿਆਂ ਦੀ ਸ਼ਾਦੀ ਦਾ ਕਾਰਕ ਗ੍ਰਹਿ ਮੰਨਿਆ ਜਾਂਦਾ ਹੈ।
ਤੇ ਜੇਕਰ ਇਹ ਉਪਾਅ ਤੁਸੀਂ ਮੁੰਡੇ ਲਈ ਕਰ ਰਹੇ ਹੋ ਤਾਂ ਸ਼ੁੱਕਰ ਦੇਵ ਦਾ ਧਿਆਨ ਧਰੋ, ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦਿਓ, ਕਿਉਂਕਿ ਸ਼ੁੱਕਰ ਮੁੰਡਿਆਂ ਦੀ ਸ਼ਾਦੀ ਦਾ ਕਾਰਕ ਗ੍ਰਹਿ ਮੰਨਿਆ ਜਾਂਦਾ ਹੈ।
ਬਾਹਰ ਜਾਣ ਤੋਂ ਪਹਿਲਾਂ ਯਾਨੀ ਕਿ ਝਾੜੂ ਚੁੱਕਣ ਤੋਂ ਪਹਿਲਾਂ ਕਿਸੇ ਛੋਟੇ ਬਰਤਨ ਜਾਂ ਲੋਟੇ ਵਿੱਚ ਪਾਣੀ ਭਰ ਲੈਣਾ ਹੈ।
ਬਾਹਰ ਜਾਣ ਤੋਂ ਪਹਿਲਾਂ ਯਾਨੀ ਕਿ ਝਾੜੂ ਚੁੱਕਣ ਤੋਂ ਪਹਿਲਾਂ ਕਿਸੇ ਛੋਟੇ ਬਰਤਨ ਜਾਂ ਲੋਟੇ ਵਿੱਚ ਪਾਣੀ ਭਰ ਲੈਣਾ ਹੈ।
ਫਿਰ ਆਪਣੇ ਘਰ ਦੇ ਬਾਹਰ ਉਸ ਨੂੰ ਰੱਖ ਦੇਣਾ ਹੈ।
ਫਿਰ ਆਪਣੇ ਘਰ ਦੇ ਬਾਹਰ ਉਸ ਨੂੰ ਰੱਖ ਦੇਣਾ ਹੈ।
ਜਦੋਂ ਤੁਹਾਨੂੰ ਵਾਪਸ ਆਉਣਾ ਹੈ ਤਾਂ ਬਿਨਾਂ ਕਿਸੇ ਨੂੰ ਡਿਸਟਰਬ ਕੀਤਿਆਂ ਹੋਇਆਂ ਹੱਥ ਮੂੰਹ ਉੱਥੋਂ ਹੀ ਧੋਣਾ ਹੈ, ਤੁਸੀਂ ਘਰ ਦੇ ਫਿਰ ਅੰਦਰ ਆਉਣਾ ਹੈ।
ਜਦੋਂ ਤੁਹਾਨੂੰ ਵਾਪਸ ਆਉਣਾ ਹੈ ਤਾਂ ਬਿਨਾਂ ਕਿਸੇ ਨੂੰ ਡਿਸਟਰਬ ਕੀਤਿਆਂ ਹੋਇਆਂ ਹੱਥ ਮੂੰਹ ਉੱਥੋਂ ਹੀ ਧੋਣਾ ਹੈ, ਤੁਸੀਂ ਘਰ ਦੇ ਫਿਰ ਅੰਦਰ ਆਉਣਾ ਹੈ।
ਇਸ ਲਈ ਉਸ ਦੀ ਤਿਆਰੀ ਤੁਸੀਂ ਪਹਿਲਾਂ ਹੀ ਕਰਕੇ ਜਾਣੀ ਹੈ।
ਇਸ ਲਈ ਉਸ ਦੀ ਤਿਆਰੀ ਤੁਸੀਂ ਪਹਿਲਾਂ ਹੀ ਕਰਕੇ ਜਾਣੀ ਹੈ।
ਜੇਕਰ ਸੂਰਜ ਨਿਕਲਣ ਤੋਂ ਪਹਿਲਾਂ ਕਰ ਲਓ ਤਾਂ ਬਹੁਤ ਚੰਗਾ ਹੋਵੇਗਾ।
ਜੇਕਰ ਸੂਰਜ ਨਿਕਲਣ ਤੋਂ ਪਹਿਲਾਂ ਕਰ ਲਓ ਤਾਂ ਬਹੁਤ ਚੰਗਾ ਹੋਵੇਗਾ।
ਉਪਾਅ ਦਾ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੇਗਾ।
ਉਪਾਅ ਦਾ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੇਗਾ।
ਜੇਕਰ ਕਿਸੇ ਚੌਰਾਹੇ 'ਤੇ ਜਾਣਾ ਹੈ, ਚੌਰਾਹੇ ਦੇ ਨੇੜੇ ਨਾ ਹੋਵੇ, ਕੋਈ ਦਿੱਕਤ ਆ ਰਹੀ ਹੋਵੇ ਜਾਂ ਕੋਈ ਰੁਕਾਵਟ ਹੋਵੇ, ਕਿਸੇ ਫੁੱਟਪਾਥ 'ਤੇ, ਕਿਸੇ ਵੀਰਾਨ ਜਗ੍ਹਾ 'ਤੇ ਵੀ ਇੱਕ ਸਾਈਡ 'ਤੇ ਜਾ ਕੇ ਤੁਸੀਂ ਇਹ ਉਪਾਅ ਕਰ ਸਕਦੇ ਹੋ।
ਜੇਕਰ ਕਿਸੇ ਚੌਰਾਹੇ ਤੇ ਜਾਣਾ ਹੈ, ਚੌਰਾਹੇ ਦੇ ਨੇੜੇ ਨਾ ਹੋਵੇ, ਕੋਈ ਦਿੱਕਤ ਆ ਰਹੀ ਹੋਵੇ ਜਾਂ ਕੋਈ ਰੁਕਾਵਟ ਹੋਵੇ, ਕਿਸੇ ਫੁੱਟਪਾਥ ਤੇ, ਕਿਸੇ ਵੀਰਾਨ ਜਗ੍ਹਾ ਤੇ ਵੀ ਇੱਕ ਸਾਈਡ ਤੇ ਜਾ ਕੇ ਤੁਸੀਂ ਇਹ ਉਪਾਅ ਕਰ ਸਕਦੇ ਹੋ।
ਕਰਨਾ ਕੀ ਹੈ, ਝਾੜੂ ਦੇ ਉੱਪਰ ਇੱਕ ਰੱਸੀ ਲੱਗੀ ਹੁੰਦੀ ਹੈ ਜਿਸ ਨਾਲ ਉਹ ਝਾੜੂ ਨੂੰ ਬੰਨ੍ਹਿਆ ਹੁੰਦਾ ਹੈ।
ਕਰਨਾ ਕੀ ਹੈ, ਝਾੜੂ ਦੇ ਉੱਪਰ ਇੱਕ ਰੱਸੀ ਲੱਗੀ ਹੁੰਦੀ ਹੈ ਜਿਸ ਨਾਲ ਉਹ ਝਾੜੂ ਨੂੰ ਬੰਨ੍ਹਿਆ ਹੁੰਦਾ ਹੈ।
ਕਦੇ-ਕਦੇ ਇਹ ਫਾਈਬਰ ਦਾ ਪਲਾਸਟਿਕ ਦਾ ਪੀਸ ਵੀ ਲੱਗਾ ਹੁੰਦਾ ਹੈ, ਉਸ ਨੂੰ ਖੋਲ੍ਹ ਦੇਣਾ ਹੈ।
ਕਦੇ-ਕਦੇ ਇਹ ਫਾਈਬਰ ਦਾ ਪਲਾਸਟਿਕ ਦਾ ਪੀਸ ਵੀ ਲੱਗਾ ਹੁੰਦਾ ਹੈ, ਖੋਲ੍ਹ ਦੇਣਾ ਹੈ।
ਜੇਕਰ ਰੱਸੀ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਕਾਫੀ ਢਿੱਲਾ ਕਰ ਦੇਣਾ ਹੈ।
ਜੇਕਰ ਰੱਸੀ ਹੈ ਤਾਂ ਉਸਨੂੰ ਚੰਗੀ ਤਰ੍ਹਾਂ ਨਾਲ ਕਾਫੀ ਢਿੱਲਾ ਕਰ ਦੇਣਾ ਹੈ।
ਹੁਣ ਤੁਹਾਨੂੰ ਇਸ ਹੱਦ ਤੱਕ ਖੁੱਲ੍ਹੇ ਝਾੜੂ ਨੂੰ ਚੌਰਾਹੇ ਦੇ ਕਿਨਾਰੇ ਜਾਂ ਵੀਰਾਨ ਜਗ੍ਹਾ 'ਤੇ ਰੱਖ ਦੇਣਾ ਹੈ।
ਹੁਣ ਤੁਹਾਨੂੰ ਇਸ ਹੱਦ ਤੱਕ ਖੁੱਲ੍ਹੇ ਝਾੜੂ ਨੂੰ ਚੌਰਾਹੇ ਦੇ ਕਿਨਾਰੇ ਜਾਂ ਵੀਰਾਨ ਜਗ੍ਹਾ ਤੇ ਰੱਖ ਦੇਣਾ ਹੈ।
ਝਾੜੂ ਦੇ ਜਿਹੜੇ ਤੀਲੇ ਹਨ ਫੈਲਾਉਣੇ ਨਹੀਂ ਹਨ, ਇੱਥੇ ਹੀ ਝਾੜੂ ਨੂੰ ਰੱਖ ਕੇ ਆ ਜਾਣਾ ਹੈ।
ਝਾੜੂ ਦੇ ਜਿਹੜੇ ਤੀਲੇ ਹਨ ਫੈਲਾਉਣੇ ਨਹੀਂ ਹਨ, ਇੱਥੇ ਹੀ ਝਾੜੂ ਨੂੰ ਰੱਖ ਕੇ ਆ ਜਾਣਾ ਹੈ।
ਫਿਰ ਵੇਖਿਓ, ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਸ਼ੁੱਕਰ ਦੇਵ ਵੀ ਜਿਹੜਾ ਹੈ ਮਜ਼ਬੂਤ ਹੋ ਜਾਵੇਗਾ ਤੇ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਫਿਰ ਪ੍ਰਾਰਥਨਾ ਕਰਨੀ ਹੈ।
ਫਿਰ ਵੇਖਿਓ, ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਸ਼ੁੱਕਰ ਦੇਵ ਵੀ ਜਿਹੜਾ ਹੈ ਮਜ਼ਬੂਤ ਹੋ ਜਾਵੇਗਾ ਤੇ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਫਿਰ ਪ੍ਰਾਰਥਨਾ ਕਰਨੀ ਹੈ।
ਆਪਣੇ ਮਨ ਵਿੱਚ ਬੱਚਿਆਂ ਦੇ ਵਿਆਹ ਨੂੰ ਲੈ ਕੇ, ਬੱਚਿਆਂ ਦਾ ਨਾਮ ਲੈ ਕੇ ਮਨੋਕਾਮਨਾ ਬੋਲਣੀ ਹੈ।
ਆਪਣੇ ਮਨ ਵਿੱਚ ਬੱਚਿਆਂ ਦੇ ਵਿਆਹ ਨੂੰ ਲੈ ਕੇ, ਬੱਚਿਆਂ ਦਾ ਨਾਮ ਲੈ ਕੇ ਮਨੋਕਾਮਨਾ ਬੋਲਣੀ ਹੈ।
ਆਪਣੇ ਹੀ ਸ਼ਬਦਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ, ਪਰਮਾਤਮਾ ਪਰਮੇਸ਼ਰ, ਜੋ ਵੀ ਅਸੀਂ ਉਪਾਅ ਕੀਤਾ ਹੈ, ਸ਼ਰਧਾ ਵਿਸ਼ਵਾਸ ਨਾਲ ਕੀਤਾ ਹੈ, ਮਨ ਨਾਲ ਕੀਤਾ ਹੈ, ਹਿਰਦੇ ਨਾਲ ਕੀਤਾ ਹੈ, ਭਾਵ ਨਾਲ ਕੀਤਾ ਹੈ ਅਤੇ ਮੈਨੂੰ ਪੂਰਾ ਯਕੀਨ ਹੈ ਇਸ ਉਪਾਅ ਨੂੰ ਕਰਨ ਦੇ ਨਾਲ ਮੇਰੇ ਬੱਚੇ ਦਾ ਵਿਆਹ ਜਲਦੀ ਹੀ ਹੋ ਜਾਵੇਗਾ।
ਆਪਣੇ ਹੀ ਸ਼ਬਦਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ। ਪਰਮਾਤਮਾ ਪਰਮੇਸ਼ਰ, ਜੋ ਵੀ ਅਸੀਂ ਉਪਾਅ ਕੀਤਾ ਹੈ, ਸ਼ਰਧਾ ਵਿਸ਼ਵਾਸ ਨਾਲ ਕੀਤਾ ਹੈ, ਮਨ ਨਾਲ ਕੀਤਾ ਹੈ, ਹਿਰਦੇ ਨਾਲ ਕੀਤਾ ਹੈ, ਭਾਵ ਨਾਲ ਕੀਤਾ ਹੈ ਅਤੇ ਮੈਨੂੰ ਪੂਰਾ ਯਕੀਨ ਹੈ ਇਸ ਉਪਾਅ ਨੂੰ ਕਰਨ ਦੇ ਨਾਲ ਮੇਰੇ ਬੱਚੇ ਦਾ ਵਿਆਹ ਜਲਦੀ ਹੀ ਹੋ ਜਾਵੇਗਾ।
ਮੇਰੇ ਬੱਚੇ ਦੀ ਜਨਮ ਕੁੰਡਲੀ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੋਸ਼ ਨਹੀਂ ਹੋਵੇਗਾ, ਉਸ ਦਾ ਨਿਵਾਰਨ ਹੋ ਜਾਵੇਗਾ।
ਮੇਰੇ ਬੱਚੇ ਦੀ ਜਨਮ ਕੁੰਡਲੀ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੋਸ਼ ਨਹੀਂ ਹੋਵੇਗਾ, ਉਸ ਦਾ ਨਿਵਾਰਨ ਹੋ ਜਾਵੇਗਾ।
ਇਸ ਪ੍ਰਕਾਰ ਪ੍ਰਾਰਥਨਾ ਕਰਨੀ ਹੈ, ਫਿਰ ਘਰ ਵਾਪਸ ਆ ਜਾਣਾ ਹੈ।
ਪ੍ਰਕਾਰ ਪ੍ਰਾਰਥਨਾ ਕਰਨੀ ਹੈ। ਫਿਰ ਘਰ ਵਾਪਸ ਆ ਜਾਣਾ ਹੈ।
ਤੁਸੀਂ ਘਰ ਦੇ ਬਾਹਰ ਹੀ ਪਾਣੀ ਦਾ ਬਰਤਨ ਭਰ ਕੇ ਰੱਖ ਲੈਣਾ ਹੈ।
ਘਰ ਦੇ ਬਾਹਰ ਹੀ ਪਾਣੀ ਦਾ ਬਰਤਨ ਭਰ ਕੇ ਰੱਖ ਲੈਣਾ ਹੈ।
ਜਿਹੜਾ ਤੁਸੀਂ ਰੱਖ ਕੇ ਗਏ ਸੀ ਉਹਦੇ ਨਾਲ ਤੁਸੀਂ ਆਪਣਾ ਹੱਥ ਮੂੰਹ ਧੋ ਲੈਣਾ ਹੈ, ਫਿਰ ਹੀ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ।
ਜਿਹੜਾ ਤੁਸੀਂ ਰੱਖ ਕੇ ਗਏ ਸੀ ਉਹਦੇ ਨਾਲ ਤੁਸੀਂ ਆਪਣਾ ਹੱਥ ਮੂੰਹ ਧੋ ਲੈਣਾ ਹੈ, ਫਿਰ ਹੀ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ।
ਹੁਣ ਤੁਹਾਨੂੰ ਕੁਝ ਦਾਨ ਕਰਨਾ ਹੈ, ਜੋ ਕਿ ਲੜਕਾ ਜਾਂ ਲੜਕੀ ਅਲੱਗ-ਅਲੱਗ ਹੋਵੇਗਾ।
ਹੁਣ ਤੁਹਾਨੂੰ ਕੁਝ ਦਾਨ ਕਰਨਾ ਹੈ, ਲੜਕਾ ਜਾਂ ਲੜਕੀ ਅਲੱਗ-ਅਲੱਗ ਹੋਵੇਗਾ।
ਜੇਕਰ ਇਹ ਉਪਾਅ ਮੁੰਡਾ ਕਰ ਰਿਹਾ ਹੈ ਜਾਂ ਮੁੰਡੇ ਲਈ ਕੀਤਾ ਗਿਆ ਹੈ ਤਾਂ ਤੁਹਾਨੂੰ ਦਹੀਂ ਦਾਨ ਕਰਨਾ ਹੋਵੇਗਾ।
ਜੇਕਰ ਇਹ ਉਪਾਅ ਮੁੰਡਾ ਕਰ ਰਿਹਾ ਹੈ ਜਾਂ ਮੁੰਡੇ ਲਈ ਕੀਤਾ ਗਿਆ ਹੈ ਤਾਂ ਤੁਹਾਨੂੰ ਦਹੀਂ ਦਾਨ ਕਰਨਾ ਹੋਵੇਗਾ।
ਕਿਸੇ ਵੀ ਜ਼ਰੂਰਤਮੰਦ ਨੂੰ ਤੁਸੀਂ ਦਹੀਂ ਦਾ ਦਾਨ ਕਰ ਸਕਦੇ ਹੋ।
ਕਿਸੇ ਵੀ ਜ਼ਰੂਰਤਮੰਦ ਨੂੰ ਤੁਸੀਂ ਦਹੀਂ ਦਾ ਦਾਨ ਕਰ ਸਕਦੇ ਹੋ।
ਕੋਈ ਹੋਰ ਗਰੀਬ ਮਜ਼ਦੂਰ ਵੀ ਹੋ ਸਕਦਾ ਹੈ।
ਕੋਈ ਹੋਰ ਗਰੀਬ ਮਜ਼ਦੂਰ ਵੀ ਹੋ ਸਕਦਾ ਹੈ।
ਜੇਕਰ ਇਹ ਉਪਾਅ ਤੁਸੀਂ ਕੁੜੀ ਲਈ ਕਰ ਰਹੇ ਹੋ ਤਾਂ ਤੁਸੀਂ ਸੌ ਗ੍ਰਾਮ ਹਲਦੀ ਦਾ ਦਾਨ ਕਰਨਾ ਹੈ।
ਜੇਕਰ ਇਹ ਉਪਾਅ ਤੁਸੀਂ ਕੁੜੀ ਲਈ ਕਰ ਰਹੇ ਹੋ ਤਾਂ ਤੁਸੀਂ ਸੌ ਗ੍ਰਾਮ ਹਲਦੀ ਦਾ ਦਾਨ ਕਰਨਾ ਹੈ।
ਕਿਸੇ ਮੰਦਰ ਵਿੱਚ ਜਾ ਕੇ ਭਗਵਾਨ ਵਿਸ਼ਨੂੰ, ਮਾਤਾ ਲਕਸ਼ਮੀ ਜੀ ਨੂੰ ਅਰਪਿਤ ਕਰਕੇ ਆ ਸਕਦੇ ਹੋ।
ਕਿਸੇ ਮੰਦਰ ਵਿੱਚ ਜਾ ਕੇ ਭਗਵਾਨ ਵਿਸ਼ਨੂੰ, ਮਾਤਾ ਲਕਸ਼ਮੀ ਜੀ ਨੂੰ ਅਰਪਿਤ ਕਰਕੇ ਆ ਸਕਦੇ ਹੋ।
ਤੁਹਾਡੇ ਬੱਚੇ ਦੇ ਵਿਆਹ ਦੇ ਯੋਗ ਬਹੁਤ ਹੀ ਜਲਦੀ ਬਣ ਜਾਣਗੇ।
ਤੁਹਾਡੇ ਬੱਚੇ ਦੇ ਵਿਆਹ ਦੇ ਯੋਗ ਬਹੁਤ ਹੀ ਜਲਦੀ ਬਣ ਜਾਣਗੇ।
ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ।
ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ।
ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਅਜਮਾ ਕੇ ਵੇਖਣਾ, ਵਿਸ਼ਵਾਸ ਦੇ ਨਾਲ ਕਰਿਓ, ਇਸ ਦਾ ਲਾਭ ਤੁਹਾਨੂੰ ਜ਼ਰੂਰ ਹੋਵੇਗਾ।
ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਅਜ਼ਮਾ ਕੇ ਵੇਖਣਾ, ਵਿਸ਼ਵਾਸ ਦੇ ਨਾਲ ਕਰਿਓ, ਇਸ ਦਾ ਲਾਭ ਤੁਹਾਨੂੰ ਜ਼ਰੂਰ ਹੋਵੇਗਾ।
ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ।
ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ।
ਧੰਨਵਾਦ।
ਧੰਨਵਾਦ।